ਕੀ ਹਾਲ ਆ ਫਤਿਹ?
ਉਹ ਤੁਹਾਨੂੰ ਪਤਾ ਕੱਲ ਕ੍ਰਿਸਮਸ ਡੇ ਆ ਰਿਹਾ?
ਹਾਂ ਯਾਰ, ਆਪਾਂ ਨਾ ਸਕੂਲ 'ਚ ਹਨਾ ਸੈਂਟਾ ਕਲੌਸ ਦੀਆਂ ਡਰੈਸਾਂ ਪਾ ਕੇ ਜਾਵਾਂਗੇ।
ਓ ਹਾਂ ਯਾਰ,
ਮੈਨੂੰ ਤਾਂ ਸੈਂਟਾ ਕਲੌਜ਼ ਦੀ ਟੋਪੀ ਬਹੁਤ ਸੋਹਣੀ ਲੱਗਦੀ ਆ।
ਕੱਲ ਨੂੰ ਮਿਲਦੇ ਆ ਸੈਂਟਾ ਕਲੌਸ ਬਣ ਕੇ।
ਵੀਰੋ, ਕੀ ਗੱਲਾਂ ਕਰਦੇ ਸੀ?
ਉਹ ਬਸ ਕੱਲ ਨੂੰ ਕ੍ਰਿਸਮਸ ਡੇ ਦੀਆਂ ਤਿਆਰੀਆਂ ਕਰ ਰਹੇ ਸੀ।
ਤੁਹਾਨੂੰ ਪਤਾ ਹੁਣ ਕਿਹੜੇ ਦਿਨ ਚੱਲ ਰਹੇ ਨੇ?
ਨਾ ਦੀਦੀ, ਸਾਡੇ ਸਕੂਲ 'ਚ ਤਾਂ ਬਸ ਕ੍ਰਿਸਮਸ ਡੇ ਬਾਰੇ ਦੱਸਦੇ ਨੇ।
ਕਿੰਨੀ ਮਾੜੀ ਗੱਲ ਹੈ ਪੇਰੈਂਟਸ ਦੀ ਤੇ ਟੀਚਰਸ ਦੀ, ਸਾਨੂੰ ਦੱਸਿਆ ਹੀ ਨਹੀਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਹਨਾਂ ਦਿਨਾਂ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ ਸੀ।
ਅੱਛਾ ਦੀਦੀ, ਇੰਨੀ ਕੁਰਬਾਨੀ!
ਹਾਂ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ 'ਚ ਸ਼ਹੀਦ ਹੋ ਗਏ ਸੀ ਤੇ ਛੋਟੇ ਸਾਹਿਬਜ਼ਾਦੇ ਸੂਬੇ ਨੇ ਦੀਵਾਰਾਂ 'ਚ ਚਿਣਾਤੇ ਸੀ।
ਦੀਦੀ, ਸਾਨੂੰ ਤਾਂ ਕਿਸੇ ਨੇ ਇਤਿਹਾਸ ਦੱਸਿਆ ਹੀ ਨਹੀਂ।
ਹਾਂ ਵੀਰੇ, ਜਿਨ੍ਹਾਂ ਨੇ ਆਪਣੇ ਲਈ ਕੁਰਬਾਨੀ ਦਿੱਤੀ, ਆਪਾਂ ਉਹਨਾਂ ਨੂੰ ਭੁੱਲ ਬੈਠੇ ਆਂ ਤੇ ਜਿਨ੍ਹਾਂ ਨੇ ਆਪਾਂ ਨੂੰ ਗੁਲਾਮ ਬਣਾ ਕੇ ਰੱਖਿਆ, ਆਪਾਂ ਉਹਨਾਂ ਦੀ ਖੁਸ਼ੀਆਂ ਮਨਾ ਰਹੇ ਆਂ।
ਇਹਦਾ ਮਤਲਬ ਅਸੀਂ ਹਜੇ ਵੀ ਗੁਲਾਮ ਆ। ਕਿੰਨੇ ਗੱਦਾਰ ਆ ਅਸੀਂ, ਆਪਣੇ ਵਿਰਸੇ ਨੂੰ ਹੀ ਭੁੱਲੀ ਜਾਂਦੇ ਆ।
ਦੀਦੀ, ਮੈਂ ਨਹੀਂ ਪਾਣੀ ਟੋਪੀ, ਮੈਂ ਨਹੀਂ ਬਣਨਾ ਸੈਂਟਾ ਕਲੌਜ਼।
ਅਸੀਂ ਨਹੀਂ ਬਣਨਾ ਸੈਂਟਾ ਕਲੌਸ। ਕਿੰਨੇ ਸੋਹਣੇ ਲੱਗਦੇ ਹੋ ਵੀਰੇ ਦਸਤਾਰਾਂ 'ਚ।